ਅੱਜ ਵਰਗਾ ਬਲੈਕ ਆਊਟ ਪਹਿਲੇ ਦੋ ਦਿਨ ਵੀ ਨਹੀਂ ਹੋਇਆ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਚਾਰੇ ਪਾਸੇ ਤੁਹਾਨੂੰ ਕੁਝ ਵੀ ਨਹੀਂ ਦਿਸ ਰਿਹਾ ਹੋਣਾ, ਹਨੇਰਾ ਹੀ ਹਨੇਰਾ ਹੋ ਗਿਆ। ਇਹ ਅੰਮ੍ਰਿਤਸਰ ਸ਼ਹਿਰ ਗੁਰੂ ਨਗਰੀ ਜਿੱਥੇ ਬਲੈਕ ਆਊਟ ਹੋ ਗਿਆ ਔਰ ਇਹੋ ਜਿਹਾ ਬਲੈਕ ਆਊਟ ਹੋਇਆ, ਕੱਲੀ ਕੱਲੀ ਲਾਈਟ ਬੰਦ ਹੈ, ਸਟਰੀਟ ਲਾਈਟਾਂ ਵੀ ਬੰਦ ਕਰ ਦਿੱਤੀਆਂ ਗਈਆਂ ਨੇ ਔਰ ਬੋਰੀਆਂ ਪਾ ਪਾ ਕੇ ਕਈ ਪਿੰਡਾਂ ਦੇ ਵਿੱਚ ਸਟਰੀਟ ਲਾਈਟਾਂ ਬੰਦ ਕੀਤੀਆਂ ਗਈਆਂ। ਦਵਿੰਦਰ, ਸਾਰਾ ਦਿਖਾ ਦਿਓ ਆਸੇ-ਪਾਸੇ ਤੇ ਤੁਸੀਂ ਦੇਖ ਸਕਦੇ ਹੋ ਫਲਾਈਓਵਰ ਦੇ ਉੱਪਰ ਜਿੱਥੇ ਅਸੀਂ ਖੜੇ ਹਾਂ ਤਾਂ ਸਾਰਾ ਟਾਈਮ ਹੀ ਟੱਲੀ ਕੋਈ ਇੱਥੇ ਇੱਕ ਅੱਧਾ ਵਹੀਕਲ ਜਾਂਦਾ, ਪਰ ਸਾਰਿਆਂ ਨੂੰ ਘਰੇ ਰਹਿਣ ਦੇ ਲਈ ਕਹਿ ਦਿੱਤਾ ਗਿਆ ਕਿਉਂਕਿ ਬਾਲਕੋਨੀਆਂ ਦੇ ਵਿੱਚ ਵੀ ਨਾ ਖੜੋ। ਅੱਜ ਦੀ ਰਾਤ ਬੇਹੱਦ ਅਹਿਮ ਹੈ, ਬੇਹੱਦ ਜਿਹੜੀ ਅੱਜ ਦੀ ਰਾਤ ਕਰੂਸ਼ਲ ਹੈ। ਔਰ ਤੁਹਾਨੂੰ ਦੱਸ ਦਈਏ ਕਿ ਪ੍ਰਧਾਨ ਮੰਤਰੀ ਰਿਹਾਇਸ਼ ਦੇ ਉੱਪਰ ਇੱਕ ਵੱਡੀ ਮੀਟਿੰਗ ਹੋ ਰਹੀ ਹੈ ਤੇ ਕੁਪਵਾੜਾ ਦੇ ਵਿੱਚ, ਉੜੀ ਦੇ ਵਿੱਚ ਫਾਇਰਿੰਗ ਕਰਨੀ ਸ਼ੁਰੂ ਕਰ ਦਿੱਤੀ ਹੈ ਪਾਕਿਸਤਾਨ ਨੇ। ਐਲਓਸੀ ਦੇ ਜਿੰਨੇ ਏਰੀਏ ਨੇ ਉੱਥੇ ਫਾਇਰਿੰਗ ਕਰਨੀ ਸ਼ੁਰੂ ਕਰ ਦਿੱਤੀ ਹੈ। ਕੁਪਵਾੜਾ, ਉੜੀ ਦੇ ਵਿੱਚ ਫਾਇਰ ਦਾਗਣੇ ਸ਼ੁਰੂ ਕਰ ਦਿੱਤੇ ਨੇ, ਹਮਲਾ ਕੀਤਾ ਪਾਕਿਸਤਾਨ ਨੇ, ਅਟੈਕ ਕੀਤਾ ਪਾਕਿਸਤਾਨ ਨੇ ਔਰ ਹੁਣ ਭਾਰਤ ਅੱਜ ਦੇਰ ਰਾਤ ਇਸ ਦਾ ਜਵਾਬ ਦੇਵੇਗਾ, ਅਜਿਹੀਆਂ ਸੰਭਾਵਨਾਵਾਂ ਲੱਗਦੀਆਂ ਨੇ ਕਿਉਂਕਿ ਜਿਸ ਹਿਸਾਬ ਦੀ ਪਿਛਲੇ ਡੇਢ ਘੰਟੇ ਤੋਂ ਮੀਟਿੰਗ ਚੱਲ ਰਹੀ ਹੈ, ਰਾਜਨਾਥ ਸਿੰਘ ਰੱਖਿਆ ਮੰਤਰੀ ਇਸ ਮੀਟਿੰਗ ਦੇ ਵਿੱਚ ਸ਼ਾਮਲ ਨੇ, ਪੀਐਮ ਮੋਦੀ ਨਾਲ ਬੈਠੇ ਨੇ, ਸੀਡੀਐਸ ਬੈਠੇ ਨੇ, ਐਨਐਸਏ ਨੈਸ਼ਨਲ ਸਿਕਿਉਰਿਟੀ ਐਡਵਾਈਜ਼ਰ ਅਜੀਤ ਡੋਵਾਲ ਵੀ ਬੈਠੇ ਨੇ ਔਰ ਤਿੰਨੋਂ ਆਰਮੀ ਚੀਫ ਇਸ ਮੀਟਿੰਗ ਦੇ ਵਿੱਚ ਮੌਜੂਦ ਨੇ। ਥੋੜੇ ਸਮੇਂ ਦੇ ਵਿੱਚ ਕੋਈ ਵੱਡਾ ਫੈਸਲਾ ਸਾਹਮਣੇ ਆਏਗਾ, ਵੱਡਾ ਐਕਸ਼ਨ ਲੈਣ ਦੀ ਤਿਆਰੀ ਕੀਤੀ ਜਾ ਰਹੀ ਹੈ ਤੇ ਇਹ ਵੀ ਗੱਲਾਂ ਸਾਹਮਣੇ ਆ ਰਹੀਆਂ ਕਿ ਪਾਕਿਸਤਾਨ ਦੇ ਵੱਲੋਂ ਜਿਹੜਾ ਏਅਰ ਬੇਸ ਦੇ ਉੱਪਰ ਜਦੋਂ ਕੱਲ ਪਠਾਨਕੋਟ ਹਮਲਾ ਕੀਤਾ ਤਾਂ ਉਸ ਤੋਂ ਬਾਅਦ ਅੱਜ ਵੀ ਉੱਥੇ ਸਾਇਰਨ ਵੱਜ ਰਹੇ ਨੇ, ਅੱਜ ਵੀ ਸਾਇਰਨ ਵੱਜਣੇ ਸ਼ੁਰੂ ਹੋ ਗਏ ਨੇ। ਪੰਜਾਬ ਦੇ ਵਿੱਚ ਬਹੁਤ ਸਾਰੀਆਂ ਥਾਵਾਂ ਦੇ ਉੱਪਰ, ਬਠਿੰਡਾ ਦੇ ਵਿੱਚ ਤੁੰਗ ਵਾਲੀ ਪਿੰਡ ਦੇ ਵਿੱਚ ਜਿਹੜਾ ਅਟੈਕ ਕੀਤਾ ਗਿਆ ਔਰ ਉਸ ਤੋਂ ਬਾਅਦ ਬਠਿੰਡਾ ਦੇ ਵਿੱਚ ਮਿਲਟਰੀ ਸਟੇਸ਼ਨ ਤੇ ਵੀ ਜਿਹੜਾ ਸਾਇਰਨ ਵੱਜਣੇ ਸ਼ੁਰੂ ਹੋਏ, ਉੱਥੇ ਵੀ ਤੁਹਾਨੂੰ ਦੱਸ ਦਈਏ ਕਿ ਉੱਥੇ ਵੀ ਡਰੋਨ ਦੇਖਿਆ ਗਿਆ ਔਰ ਭਾਰਤ ਦਾ ਜਿਹੜਾ ਡਿਫੈਂਸ ਸਿਸਟਮ ਹੈ ਉਹ ਲਗਾਤਾਰ ਮਿਜ਼ਾਈਲਾਂ ਨੂੰ ਅਸਮਾਨ ਦੇ ਵਿੱਚ ਹੀ ਖਤਮ ਕਰ ਰਿਹਾ ਹੈਗਾ। ਤਾਂ ਸਭ ਤੋਂ ਵੱਡੀ ਅਪਡੇਟ pro punjab tv ਦੇ ਉੱਪਰ ਤੁਹਾਨੂੰ ਦਿਖਾ ਰਿਹਾ, ਨਾਲ ਨਾਲ ਦੱਬ ਕੇ ਸ਼ੇਅਰ ਕਰ ਦਿਓ ਦੋਸਤੋ ਕਿਉਂਕਿ ਬਹੁਤ ਅਹਿਮ ਅੱਜ ਦੀ ਰਾਤ, ਕੱਲ ਦੀ ਰਾਤ ਵੀ ਬੜੀ ਅਹਿਮ ਹੋਣ ਵਾਲੀ ਆ। ਅੱਜ ਤਾਂ ਤੁਸੀਂ ਦੇਖੋ ਹੁਣੇ ਹੀ ਬਲੈਕਆਊਟ ਹੋ ਚੁੱਕਿਆ ਤੇ ਸਵੇਰੇ ਛੇ ਵਜੇ ਤੱਕ ਇਹ ਬਲੈਕਆਊਟ ਰਹੇਗਾ। ਪਾਕਿਸਤਾਨ ਨੇ ਫੇਰ ਅਟੈਕ ਕੀਤਾ ਭਾਰਤ ਦੇ ਉੱਪਰ, ਪਾਕਿਸਤਾਨ ਫੇਰ ਹਮਲਾ ਕੀਤਾ ਪਾਕਿਸਤਾਨ ਨੇ, ਉੜੀ ਕੁਪਵਾੜਾ ਦੇ ਵਿੱਚ ਲਗਾਤਾਰ ਫਾਇਰ ਕੀਤੇ ਨੇ ਪਾਕਿਸਤਾਨ ਨੇ ਔਰ ਪਾਕਿਸਤਾਨ ਦੇ ਵੱਲੋਂ ਲਗਾਤਾਰ ਅਟੈਕ ਕੀਤੇ ਜਾਣ ਦੀ ਸੰਭਾਵਨਾਵਾਂ ਪੰਜਾਬ ਦੇ ਵਿੱਚ ਵੀ ਲੱਗ ਰਹੀਆਂ। ਲਗਾਤਾਰ ਪੰਜਾਬ ਦੇ ਵਿੱਚ ਸਭ ਤੋਂ ਵੱਧ ਆਰਮੀ ਡਿਪਲੋਏ ਕੀਤੀ ਗਈ ਹੈ। ਗ੍ਰਹਿ ਮੰਤਰਾਲੇ ਨੇ ਦਿਸ਼ਾ ਨਿਰਦੇਸ਼ ਦਿੱਤੇ ਕਿ ਜੰਮੂ ਔਰ ਪੰਜਾਬ ਦੇ ਵਿੱਚ ਸਭ ਤੋਂ ਵੱਧ ਆਰਮੀ ਭੇਜੀ ਜਾਵੇ, ਵੱਧ ਤੋਂ ਵੱਧ ਜਿਹੜਾ ਫੌਜ ਇੱਥੇ ਭੇਜੀ ਜਾਵੇ। ਔਰ ਤੁਹਾਨੂੰ ਦੱਸ ਦਈਏ ਕਿ ਤਸਵੀਰਾਂ ਇੱਕ ਵਾਰ ਦੇਖੋ, ਸਾਰਾ ਕੁਝ ਬਲੈਕ ਆਊਟ ਕੀਤਾ ਗਿਆ ਹੈਗਾ, ਚਾਰੇ ਪਾਸੇ ਘੁੱਪ ਹਨੇਰਾ ਔਰ ਕੁਝ ਵੀ ਨਹੀਂ ਦਿਖਾਈ ਦੇ ਰਿਹਾ। ਤੇ ਹੁਣ ਆਉਣ ਵਾਲੇ ਘੰਟਿਆਂ ਦੌਰਾਨ ਜਿਹੜਾ ਇੱਕ ਵੱਡਾ ਕੋਈ ਐਕਸ਼ਨ, ਵੱਡੀ ਕਾਰਵਾਈ ਤੁਹਾਨੂੰ ਦੇਖਣ ਨੂੰ ਮਿਲੂਗੀ, ਇਹ ਵੀ ਚਰਚਾਵਾਂ ਚੱਲ ਰਹੀਆਂ ਨੇ। ਤਕਰੀਬਨ ਰਾਤ ਦੇ ਬਾਰਾਂ ਵਜੇ ਤੋਂ ਦੋ ਵਜੇ ਤੱਕ ਦਾ ਸਮਾਂ ਬਲੈਕ ਆਊਟ ਹੋ ਗਿਆ। ਅੱਜ ਵਰਗਾ ਬਲੈਕ ਆਊਟ ਪਹਿਲੇ ਦੋ ਦਿਨ ਵੀ ਨਹੀਂ ਹੋਇਆ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਚਾਰੇ ਪਾਸੇ ਤੁਹਾਨੂੰ ਕੁਝ ਵੀ ਨਹੀਂ ਦਿਸ ਰਿਹਾ ਹੋਣਾ, ਹਨੇਰਾ ਹੀ ਹਨੇਰਾ ਹੋ ਗਿਆ। ਇਹ ਅੰਮ੍ਰਿਤਸਰ ਸ਼ਹਿਰ ਗੁਰੂ ਨਗਰੀ ਜਿੱਥੇ ਬਲੈਕ ਆਊਟ ਹੋ ਗਿਆ ਔਰ ਇਹੋ ਜਿਹਾ ਬਲੈਕ ਆਊਟ ਹੋਇਆ, ਕੱਲੀ ਕੱਲੀ ਲਾਈਟ ਬੰਦ ਹੈ, ਸਟਰੀਟ ਲਾਈਟਾਂ ਵੀ ਬੰਦ ਕਰ ਦਿੱਤੀਆਂ ਗਈਆਂ ਨੇ ਔਰ ਬੋਰੀਆਂ ਪਾ ਪਾ ਕੇ ਕਈ ਪਿੰਡਾਂ ਦੇ ਵਿੱਚ ਸਟਰੀਟ ਲਾਈਟਾਂ ਬੰਦ ਕੀਤੀਆਂ ਗਈਆਂ। ਦਵਿੰਦਰ, ਸਾਰਾ ਦਿਖਾ ਦਿਓ ਆਸੇ-ਪਾਸੇ ਤੇ ਤੁਸੀਂ ਦੇਖ ਸਕਦੇ ਹੋ ਫਲਾਈਓਵਰ ਦੇ ਉੱਪਰ ਜਿੱਥੇ ਅਸੀਂ ਖੜੇ ਹਾਂ ਤਾਂ ਸਾਰਾ ਟਾਈਮ ਹੀ ਟੱਲੀ ਕੋਈ ਇੱਥੇ ਇੱਕ ਅੱਧਾ ਵਹੀਕਲ ਜਾਂਦਾ, ਪਰ ਸਾਰਿਆਂ ਨੂੰ ਘਰੇ ਰਹਿਣ ਦੇ ਲਈ ਕਹਿ ਦਿੱਤਾ ਗਿਆ ਕਿਉਂਕਿ ਬਾਲਕੋਨੀਆਂ ਦੇ ਵਿੱਚ ਵੀ ਨਾ ਖੜੋ। ਅੱਜ ਦੀ ਰਾਤ ਬੇਹੱਦ ਅਹਿਮ ਹੈ, ਬੇਹੱਦ ਜਿਹੜੀ ਅੱਜ ਦੀ ਰਾਤ ਕਰੂਸ਼ਲ ਹੈ। ਔਰ ਤੁਹਾਨੂੰ ਦੱਸ ਦਈਏ ਕਿ ਪ੍ਰਧਾਨ ਮੰਤਰੀ ਰਿਹਾਇਸ਼ ਦੇ ਉੱਪਰ ਇੱਕ ਵੱਡੀ ਮੀਟਿੰਗ ਹੋ ਰਹੀ ਹੈ ਤੇ ਕੁਪਵਾੜਾ ਦੇ ਵਿੱਚ, ਉੜੀ ਦੇ ਵਿੱਚ ਫਾਇਰਿੰਗ ਕਰਨੀ ਸ਼ੁਰੂ ਕਰ ਦਿੱਤੀ ਹੈ ਪਾਕਿਸਤਾਨ ਨੇ। ਐਲਓਸੀ ਦੇ ਜਿੰਨੇ ਏਰੀਏ ਨੇ ਉੱਥੇ ਫਾਇਰਿੰਗ ਕਰਨੀ ਸ਼ੁਰੂ ਕਰ ਦਿੱਤੀ ਹੈ। ਕੁਪਵਾੜਾ, ਉੜੀ ਦੇ ਵਿੱਚ ਫਾਇਰ ਦਾਗਣੇ ਸ਼ੁਰੂ ਕਰ ਦਿੱਤੇ ਨੇ। ਹਮਲਾ ਕੀਤਾ ਪਾਕਿਸਤਾਨ ਨੇ, ਅਟੈਕ ਕੀਤਾ ਪਾਕਿਸਤਾਨ ਨੇ ਔਰ ਹੁਣ ਭਾਰਤ ਅੱਜ ਦੇਰ ਰਾਤ ਇਸ ਦਾ ਜਵਾਬ ਦੇਵੇਗਾ, ਅਜਿਹੀਆਂ ਸੰਭਾਵਨਾਵਾਂ ਲੱਗਦੀਆਂ ਨੇ ਕਿਉਂਕਿ ਜਿਸ ਹਿਸਾਬ ਦੀ ਪਿਛਲੇ ਡੇਢ ਘੰਟੇ ਤੋਂ ਮੀਟਿੰਗ ਚੱਲ ਰਹੀ ਹੈ, ਰਾਜਨਾਥ ਸਿੰਘ ਰੱਖਿਆ ਮੰਤਰੀ ਇਸ ਮੀਟਿੰਗ ਦੇ ਵਿੱਚ ਸ਼ਾਮਲ ਨੇ, PM ਮੋਦੀ ਨਾਲ ਬੈਠੇ ਨੇ, ਸੀਡੀਐਸ ਬੈਠੇ ਨੇ, N S A national security adviser Ajit Doval ਵੀ ਬੈਠੇ ਨੇ ਔਰ ਤਿੰਨੋਂ ਆਰਮੀ ਚੀਫ ਇਸ ਮੀਟਿੰਗ ਦੇ ਵਿੱਚ ਮੌਜੂਦ ਨੇ। ਥੋੜੇ ਸਮੇਂ ਦੇ ਵਿੱਚ ਕੋਈ ਵੱਡਾ ਫੈਸਲਾ ਸਾਹਮਣੇ ਆਏਗਾ, ਵੱਡਾ ਐਕਸ਼ਨ ਲੈਣ ਦੀ ਤਿਆਰੀ ਕੀਤੀ ਜਾ ਰਹੀ ਹੈ ਤੇ ਇਹ ਵੀ ਗੱਲਾਂ ਸਾਹਮਣੇ ਆ ਰਹੀਆਂ ਕਿ ਪਾਕਿਸਤਾਨ ਦੇ ਵੱਲੋਂ ਜਿਹੜਾ ਏਅਰ ਬੇਸ ਦੇ ਉੱਪਰ ਜਦੋਂ ਕੱਲ ਪਠਾਨਕੋਟ ਹਮਲਾ ਕੀਤਾ ਤਾਂ ਉਸ ਤੋਂ ਬਾਅਦ ਅੱਜ ਵੀ ਉੱਥੇ ਸਾਇਰਨ ਵੱਜ ਰਹੇ ਨੇ, ਅੱਜ ਵੀ ਸਾਇਰਨ ਵੱਜਣੇ ਸ਼ੁਰੂ ਹੋ ਗਏ ਨੇ। ਪੰਜਾਬ ਦੇ ਵਿੱਚ ਬਹੁਤ ਸਾਰੀਆਂ ਥਾਵਾਂ ਦੇ ਉੱਪਰ, ਬਠਿੰਡਾ ਦੇ ਵਿੱਚ ਤੁੰਗ ਵਾਲੀ ਪਿੰਡ ਦੇ ਵਿੱਚ ਜਿਹੜਾ ਅਟੈਕ ਕੀਤਾ ਗਿਆ ਔਰ ਉਸ ਤੋਂ ਬਾਅਦ ਬਠਿੰਡਾ ਦੇ ਵਿੱਚ ਮਿਲਟਰੀ ਸਟੇਸ਼ਨ ਤੇ ਵੀ ਜਿਹੜਾ ਸਾਇਰਨ ਵੱਜਣੇ ਸ਼ੁਰੂ ਹੋਏ। ਉੱਥੇ ਵੀ ਤੁਹਾਨੂੰ ਦੱਸ ਦਈਏ ਕਿ ਉੱਥੇ ਵੀ ਡਰੋਨ ਦੇਖਿਆ ਗਿਆ ਔਰ ਭਾਰਤ ਦਾ ਜਿਹੜਾ ਡਿਫੈਂਸ ਸਿਸਟਮ ਹੈ ਉਹ ਲਗਾਤਾਰ ਮਿਜ਼ਾਈਲਾਂ ਨੂੰ ਅਸਮਾਨ ਦੇ ਵਿੱਚ ਹੀ ਖਤਮ ਕਰ ਰਿਹਾ ਹੈਗਾ। ਤਾਂ ਸਭ ਤੋਂ ਵੱਡੀ ਅਪਡੇਟ pro punjab tv ਦੇ ਉੱਪਰ ਤੁਹਾਨੂੰ ਦਿਖਾ ਰਿਹਾ, ਨਾਲ ਨਾਲ ਦੱਬ ਕੇ ਸ਼ੇਅਰ ਕਰ ਦਿਓ ਦੋਸਤੋ, ਕਿਉਂਕਿ ਬਹੁਤ ਅਹਿਮ ਅੱਜ ਦੀ ਰਾਤ, ਕੱਲ ਦੀ ਰਾਤ ਵੀ ਬੜੀ ਅਹਿਮ ਹੋਣ ਵਾਲੀ ਆ। ਅੱਜ ਤਾਂ ਤੁਸੀਂ ਦੇਖੋ ਹੁਣੇ ਹੀ ਬਲੈਕਆਊਟ ਹੋ ਚੁੱਕਿਆ ਤੇ ਸਵੇਰੇ ਛੇ ਵਜੇ ਤੱਕ ਇਹ ਬਲੈਕਆਊਟ ਰਹੇਗਾ।